ਤਿਆਰ ਬਰ ਤਿਆਰ ਹੈ। ਜਿਹੜੇ ਨਗਰ ਦਾ ਕਹਿੰਦੇ ਤਾਬਾ ਮੇਰੇ ਮਿੱਤਰੋ, ਬੜੀ ਚਰਚਾ ਦੇ ਵਿੱਚ ਨਾਂ ਕਹਿੰਦੇ ਤਾਬੇ ਨੇ ਬਹੁਤ ਤਗੜੀ Kabaddi ਖੇਡੀ ਹੈ। ਆਹ ਦੇਖ ਲੈ ਵੀ ਤਾਬੇ ਦੇ ਪਿੰਡ ਦਾ ਇਸ ਵੇਲੇ ਨੌਜਵਾਨ ਗੱਭਰੂ Kabaddi ਪਾਉਂਦਾ ਹੋਇਆ। ਤੇਜਪਾਲ ਦੇ ਕੋਟ ਭਾਈ ਵਾਲਾ ਕਹਿੰਦੇ ਸੋਨੂ ਆ ਮੇਰੇ ਮਿੱਤਰੋ, ਇਸ ਨੌਜਵਾਨ ਦੀ ਵੀ ਵੱਡੀ ਗੱਲਬਾਤ ਹੈ। ਪਰ ਆਓ ਆਓ ਦੇਖ ਲੈ ਵੀ ਨੰਬਰ ਧਾਰੀ ਦੇ ਹਿੱਸੇ ਹੈ। ਆਓ ਅਗਲੀ Kabaddi ਪਾਉਣ ਦੇ ਲਈ ਤੁੰਬੜ ਭੰਨ ਪਿੰਡ ਹੈ ਇਸ ਨੌਜਵਾਨ ਧਾਰੀ ਦਾ ਮੇਰੇ ਵੀਰੋ। ਇਸ ਗੱਭਰੂ ਨੂੰ ਕਹਿੰਦੇ ਗੁਲਾਬ ਦੀਨ ਕਹਿੰਦੇ ਆ ਕਿ ਅੱਲਾਹੂ ਦਾ ਆਵਾਜ਼ਾਂ ਆਵੇ ਕੁੱਲੀ ਨਹੀਂ ਫਕੀਰ ਦੀ ਵਿੱਚੋਂ, ਅੱਲਾਹੂ ਦਾ ਆਵਾਜ਼ਾਂ ਆਵੇ ਕੁੱਲੀ ਨਹੀਂ ਫਕੀਰ ਦੀ ਵਿੱਚੋਂ। ਆਓ ਸਾਹਮਣੇ ਦੇਖ ਲੈ ਵੀ ਗੁਲਾਬ ਦੀਨ ਇਸ ਵੇਲੇ Kabaddi ਪਾ ਰਿਹਾ ਹੈ ਖੇਡ ਮੈਦਾਨ ਦੇ ਅੰਦਰ। ਚਾਰ ਜਾਫੀ ਤਿਆਰ ਬਰ ਤਿਆਰ ਨੇ, ਕੌਣ ਕਰਾਊ ਬੱਲੇ ਬੱਲੇ? ਆ ਕਹਿੰਦੇ ਨੌਜਵਾਨ ਏਕਮ ਮੇਰੇ ਮਿੱਤਰੋ, ਫਰੰਦੀਪੁਰੀਏ ਗੋਪੀ ਦਾ ਚੇਲਾ ਮਾਲਕਾ ਟਰਾਈ ਕਰ ਰਿਹਾ, ਪਰ ਨੰਬਰ ਧਾਰੀ ਦੇ ਹਿੱਸੇ। ਆ ਖਿਡਾਰੀ ਦਾ ਕਹਿੰਦੇ ਸਵਾਹ ਪਿੰਡ ਹੈ, ਇਸ ਨੌਜਵਾਨ ਨੂੰ ਬਿੰਦੂ ਕਹਿੰਦੇ ਆ, ਪੱਕੇ ਤੌਰ ਤੇ ਕੈਨੇਡਾ ਰਹਿੰਦਾ ਮੇਰੇ ਮਿੱਤਰੋ। ਆਓ ਦੇਖ ਲੈ ਵੀ ਸਵਾਹ ਹੀ ਕਹਿੰਦੇ ਪਾ ਰਿਹਾ Kabaddi ਮਾਝੇ ਦੇ ਲਈ, ਪਿੰਡ ਫਰੰਦੀਪੁਰ ਦੇ ਲਈ। ਅੱਜ ਸਵਾਹ ਪਿੰਡ ਦੀ ਟੂਰਨਾਮੈਂਟ ਕਮੇਟੀ ਵੀ ਆਈ ਹੋਈ ਹੈ, ਸਾਡੇ ਡਾਕਟਰ ਮਹਾ ਸਿੰਘ ਵਰਗੇ, ਨਾਲ ਸਰਪੰਚ ਰਾਜਕੁਮਾਰ ਜੀ ਤੇ ਸਾਡੇ ਸੁਭਾਸ਼ ਬਾਈ ਵਰਗੇ, ਨਾਲ ਪਿੱਪਲ ਦੇ ਨਾਲ ਸਾਡਾ ਵੀਰ ਕਹਿੰਦੇ ਦਲਜੀਤ ਵੀ ਵਿਸ਼ੇਸ਼ ਤੌਰ ਤੇ ਪਹੁੰਚਿਆ ਮੇਰੇ ਮਿੱਤਰੋ। ਨੰਬਰ ਕਹਿੰਦੇ ਬਿੰਦੂ ਦੇ ਹਿੱਸੇ। ਸਵਾਲੀਆ ਕਹਿੰਦਾ ਖੇਡਦਾ ਕੈਨੇਡਾ ਦੇ ਵਿੱਚ ਯੂਥ ਕਲੱਬ ਦੇ ਲਈ ਕਹਿੰਦੇ ਹਰਵਿੰਦਰ ਲੱਡੂ ਪਹਿਲੀ ਕੜਾਹੀਆਂ ਦੀ ਟੀਮ ਦੇ ਲਈ ਖੇਡਦਾ ਮੇਰੇ ਵੀਰੋ, ਯੂਥ ਕਲੱਬ ਦੇ ਲਈ ਖੇਡਦਾ ਹੈ। ਚੰਡੇ ਵਰਗੇ ਦੇ ਵੱਡੇ ਚਰਚੇ ਹੁੰਦੇ ਨੇ। ਲਓ ਅਗਲੀ Kabaddi ਪਾਉਣ ਦੇ ਲਈ ਇਸ ਵੇਲੇ ਨੌਜਵਾਨ ਵਧਿਆ ਹੋਇਆ ਹੈ। ਜਾਫੀ ਤਿਆਰ ਨੇ, ਕੌਣ ਕਰਾਊ ਬੱਲੇ ਬੱਲੇ? ਪਰਲੀ ਕੰਨੀ ਤੇ ਕਹਿੰਦੇ ਨੌਜਵਾਨ ਗੱਭਰੂ ਸੁਰ ਸਿੰਘ ਦੀ ਧਰਤੀ ਦਾ ਪ੍ਰਾਹੁਣਾ ਹੈ, ਆਹ ਮੁੰਡੇ ਨੂੰ ਏਕਮ ਕਹਿੰਦੇ ਐ। ਆਓ ਰਾਜੂ ਕਟੋਰਿਆ ਨੰਬਰ ਜੋੜ ਗਿਆ, ਜੁਗਰਾਜ ਆ ਗਿਆ, ਜੁਗਰਾਜ ਜੁਗਰਾਜ ਖੇਡ ਮੈਦਾਨ ਦੇ ਵਿੱਚ Kabaddi ਪਾ ਰਿਹਾ ਹੈ। ਕੋਟ ਬੁੱਢਾ ਪਿੰਡ ਹੈ ਜੁਗਰਾਜ ਦਾ। ਦੇਖ ਲੈ ਵੀ ਨੌਜਵਾਨ ਦਾ ਭਲਵਾਨਾਂ ਵਰਗਾ ਸਰੀਰ ਤੇ ਸਾਹਮਣੇ ਦੀਪ ਕਹਿੰਦੇ ਆ ਜਾਫੀ ਨੂੰ, ਇਹਨੂੰ ਸਾਫੂ ਵਾਲੀਆ ਦੀਪ ਕਹਿੰਦੇ ਆ ਮੇਰੇ ਮਿੱਤਰੋ, ਇਹਨੂੰ ਸਾਫੂ ਵਾਲੀਆ ਦੀਪ ਕਹਿੰਦੇ ਆ। ਆਹ ਮੁੰਡਾ ਬਰਾੜਾ ਦਾ ਪਾਉਂਦਾ Kabaddi ਖੇਡ ਮੈਦਾਨ ਦੇ ਅੰਦਰ, ਇਹਨੂੰ ਬਰਾੜ ਕੋਟ ਦੁੱਗੀਏ ਦਾ ਕਹਿੰਦੇ ਆ। ਪੁੱਤ ਬਰਾੜਾ ਦਾ ਵੀ ਇਹਦਾ ਪਿੰਡ ਸੀ ਬਾਜਾ ਖਾਨਾ, ਗਾਂਗੋ ਕਹਿ ਗਿਆ ਕਾਲੇ ਨੂੰ ਅੱਜ ਨਹੀਂ ਛੱਡਣਾ ਕੋਈ ਜ਼ਮਾਨਾ। ਬਾਗਾ ਮੱਲ ਕਹਿੰਦਾ ਲਾਉਂਦਾ ਜੱਫੇ ਗਰਮੀ ਖਾ ਕੇ, ਸਿੰਘ ਅੜ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ। ਹੁਣ ਕੁੰਡੀਆਂ ਦੇ ਸਿੰਘ ਸਾਨ੍ਹਾਂ ਦਾ ਭੇੜ, ਗੱਲ ਵੱਡੀ ਬਣੀ ਹੋਈ ਹੈ। ਆਓ ਸਾਹਮਣੇ ਦੇਖ ਲੈ ਵੀ ਰਾਜੂ ਭਾਊ ਘਾਂਗੇ ਦਾ ਟਰਾਈ ਕਰਦਾ ਹੈ, ਪਰ ਨੰਬਰ ਧਾਰੀ ਦੇ ਹਿੱਸੇ ਹੈ। ਅਗਲੀ Kabaddi ਪਾਉਣ ਦੇ ਲਈ ਕਹਿੰਦੇ ਕੌਣ ਆ ਗਿਆ? ਇਹਨੂੰ ਸ਼ੇਰਾ ਕਹਿੰਦੇ ਆ। ਇਹਦਾ ਮੀਰ ਕੋਟੀਆ ਪਿੰਡ ਆ ਮੇਰੇ ਵੀਰੋ, ਸ਼ੇਰਾ ਮਾਝੇ ਦਾ ਮੀਰ ਕੋਟੀਆ ਪਾਉਂਦਾ Kabaddi. ਖੇਡਿਆ ਮੁੰਡਾ ਵਿਦੇਸ਼ਾਂ ਦੇ ਵਿੱਚ, ਸੱਤ ਸਮੁੰਦਰੋਂ ਪਾਰ ਕਹਿੰਦੇ ਸ਼ੇਰਾ ਵੀ ਖੇਡਿਆ ਹੈ। ਇਹਦੇ ਵੀ ਕਹਿੰਦੇ ਚਰਚੇ ਵੱਡੇ ਨੇ। ਆਓ ਸ਼ੇਰਾ ਵੀ ਕਹਿੰਦੇ ਬੱਲੇ ਬੱਲੇ ਕਰਾਉਂਦਾ ਹੈ। ਫਰੰਦੀਪੁਰੀਆ ਗੋਪੀ ਟੌਪ ਦਾ ਜਾਫੀ ਅੱਜ ਭਰਾ ਟੀਮ ਲੈ ਕੇ ਆਇਆ ਹੈ। ਮੁੰਡੇ ਦੀ ਵੀ ਗੱਲਬਾਤ ਵੱਡੀ ਹੁੰਦੀ ਹੈ। ਲੈ ਵੀ ਗਰਾਊਂਡ ਭਰਾ ਕੇ ਕਲੀਅਰ ਰੱਖਣਾ ਹੈ। ਲਓ ਸਾਹਮਣੇ Kabaddi, Kabaddi ਝੰਡੇ ਵਾਲੀ ਰਵੀ ਦੀ। ਜਿਹੜੇ ਵੀਰ ਸਪੋਰਟਰ ਨਾਲ ਆਏ ਨੇ ਬਾਈ, ਬੇਨਤੀ ਹੈ ਪਰਲੀ ਸਾਈਡ ਤੇ ਲੈ ਜਾਓ ਵੀਰਾਂ ਕੇ, ਜਾਲ ਦੇ ਲਾਗੇ ਜਾਓ, ਬੇਨਤੀ ਹੈ ਵੀਰਾਂ ਕੇ ਜਾਲ ਦੇ ਲਾਗੇ। ਝੰਡੇ ਵਾਲੀਆਂ ਰਵੀ ਨੰਬਰ ਜੋੜ ਕੇ। ਇੱਕ ਵਾਰੀ ਮੈਚ ਰੋਕ ਲਿਓ ਬਾਈ, ਇੱਕ ਵਾਰੀ ਮੈਚ ਰੋਕ ਲਿਓ ਬਾਈ ਜੀ, ਜਿਹੜੇ ਨਾਲ ਆਏ ਨਾ। ਲਓ ਅਗਲੀ Kabaddi ਪਾਉਣ ਦੇ ਲਈ ਗੱਭਰੂ ਨੌਜਵਾਨ ਵੱਧ ਗਿਆ। ਮਾਝੇ ਦਾ ਮਝੈਲ ਕਬੱਡੀਆਂ ਪਾ ਰਿਹਾ ਹੈ, ਮਾਝੇ ਦਾ ਮਝੈਲ ਕਬੱਡੀਆਂ ਪਾ ਰਿਹਾ ਹੈ। ਆਹ ਕੌਣ ਹੈ? ਡਰੋਲੀ ਆਇਆ, ਡਰੋਲੀ ਆਇਆ, ਰੋਕਣਾ ਪੈਣਾ ਗੱਭਰੂ, ਰੋਕਣਾ ਪੈਣਾ ਗੱਭਰੂ। ਨੰਬਰ ਧਾਵੀ ਦੇ ਹਿੱਸੇ, ਜੰਡ ਸਾਹਿਬ ਦੀ ਧਰਤੀ। ਧਿਆਨ ਨਾਲ ਵੇਖਣੀ ਮਗਲਾ ਨੰਬਰ ਇੱਧਰ ਹੈ,
ਚੰਗਾ ਬੜਾ ਦਿੱਤਾ ਪਿਆ ਉਹ ਵੇਖਾਈ ਕਿੰਨੇ ਚਿਰ।
ਇਧਰਲੇ ਪਾਸੇ। ਔਰ ਜਗਰਾਜ ਭੱਜ ਗਿਆ, ਜੁਗਰਾਜ ਸਿੰਘ ਨਾਮ ਹੈ ਨੌਜਵਾਨ। ਦੇਖ ਲੈ ਵੀ ਲੱਖਾਂ ਦੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਅੱਜ ਜਿਹੜੀ ਜਿੱਤ ਗਈ ਉਹਨੂੰ 61,000 ਦਿੱਤਾ ਜਾਣਾ ਹੈ। ਜਿਹੜੀ ਟੀਮ ਮੈਚ ਲੂਜ਼ ਕਰ ਗਈ ਉਹਨੂੰ 51,000 ਦਿੱਤਾ ਜਾਣਾ। ਭਲਵਾਨਾ ਸਵਾਲ ਹੀ ਆ, ਭਲਵਾਨ ਵੀ ਕਹਿੰਦੇ ਸਾਡਾ ਆਇਆ ਹੋਇਆ ਹੈ। ਇਧਰਲੇ ਪਾਸੇ ਦੇਖਾਂਗੇ ਵੀ ਇਸ ਵੇਲੇ ਨੌਜਵਾਨ ਗੱਭਰੂ ਦੀ ਪਾਈ ਹੋਈ Kabaddi ਤੇ ਆਓ ਕੌਣ ਬੱਲੇ ਬੱਲੇ ਕਰਾਊ ਮੇਰੇ ਮਿੱਤਰੋ, ਜੱਫਾ ਕੌਣ ਲਾਊਗਾ? ਖੇਡ ਮੈਦਾਨ ਦੇ ਅੰਦਰ ਟੱਕਰ ਹੋ ਗਈ ਬਾਜੇ ਵਾਲਿਓ ਜੱਗੂ ਦੇ ਨਾਲ, ਪਰ ਨੰਬਰ ਧਾਵੀ ਦੇ ਹਿੱਸੇ। ਇਹਨੂੰ ਬਰਾੜ ਕਹਿੰਦੇ ਆ, ਇਹਦਾ ਕੋਟ ਤੁਗੀਆ ਪਿੰਡ ਹੈ। ਆਓ ਸ਼ੇਰਾ ਵੀਰ ਕੋਟੀਆ ਕਹਿੰਦੇ ਅਗਲੀ Kabaddi ਪਾਉਣ ਦੇ ਲਈ ਬਾਜੇ ਵਾਲਿਓ ਵੱਧ ਗਿਆ ਮੁੰਡਾ, ਬਾਜੇ ਦਾ ਕਹਿੰਦੇ ਮੁੰਡਾ। ਆਓ ਦੇਖ ਲੈ ਵੀ ਵੱਧ ਗਿਆ ਬਾਜੇ ਵਾਲਿਓ, ਇਹਨੂੰ ਕਹਿੰਦੇ ਸ਼ੇਰਾ ਕਹਿੰਦੇ ਆ। ਮੀਰ ਕੋਟੀਆ Kabaddi ਪਾ ਰਿਹਾ ਹੈ। ਆਓ ਸਾਹਮਣੇ ਡਬਲ ਡਬਲ ਟੱਚ ਹੈ, ਡਬਲ ਟੱਚ ਹੈ, ਨੰਬਰ ਧਾਵੀ ਦੇ ਹਿੱਸੇ ਹੈ। ਕਿ ਖੇਡਣੀ Kabaddi ਦਾ ਤਾਂ ਡੈਰੀ ਨਹੀਂ ਪਾਈਦਾ, ਪੋਹ ਮਾਘ ਵਿੱਚ ਛੱਡਣਾ ਪੈਂਦਾ ਨਿੱਘ ਰਜਾਈ ਦਾ, ਜੇਠ ਹਾੜ ਦੀਆਂ ਧੁੱਪਾਂ ਦੀ ਸਹਿਣੀ ਪੈਂਦੀ ਮਾਰ ਮਿੱਤਰਾ, ਬਣਨਾ ਸੌਖਾ ਨਹੀਂ Kabaddi ਦਾ ਸਟਾਰ ਮਿੱਤਰਾ, ਬਣਨਾ ਸੌਖਾ ਨਹੀਂ Kabaddi ਦਾ ਸਟਾਰ ਮਿੱਤਰਾ। ਲੈ ਵੀ ਗੋਪੀ ਫਰੰਦੀਪੁਰੀਏ ਦਾ ਇੱਕ ਜੱਫਾ 1000 ਦਾ ਸਾਡੇ ਰਕੇਸ਼ ਟੈਂਟ ਹਾਊਸ ਵਾਲੇ ਦੇ ਵੱਲੋਂ ਹੋਵੇਗਾ। ਪਰ ਆਹ ਪ੍ਰਭ ਦੇ ਜੱਫੇ ਦੇ ਦੇਖਾਂਗੇ ਮੇਰੇ ਮਿੱਤਰੋ, ਕੌਣ ਮਾਣ ਸਨਮਾਨ ਕਰਦਾ ਮੇਰੇ ਵੀਰੋ। ਪ੍ਰਭ ਪ੍ਰਭ ਕਹਿੰਦੇ ਆ, ਸੁਰ ਸਿੰਘ ਵਾਲਾ ਪਿੰਡ ਹੈ। ਨੰਬਰ ਜਾਫੀ ਦਾ, ਨੰਬਰ ਪ੍ਰਭ ਦਾ ਮੇਰੇ ਵੀਰੋ। ਆਓ ਦੇਖ ਲੈ ਵੀ ਸਾਹਣ ਜਿੰਨਾ ਜ਼ੋਰ ਹੈ, ਸਾਹਣ ਜਿੰਨਾ ਜ਼ੋਰ ਹੈ। ਅਗਲੀ Kabaddi ਕਹਿੰਦੇ ਘੱਲੀ ਦੀ ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ। ਦੇਖ ਲੈ ਵੀ ਚਾਰ ਜਾਫੀ ਪੱਟ ਤੇ ਥਾਪੀ ਮਾਰਤੀ ਮਾਲਵੇ ਵਾਲਿਓ, ਮੋਗੇ ਵਾਲਿਓ ਖਿੱਚੋ ਤਿਆਰੀ ਟਰੋਲੀ ਵਾਲਿਆ, ਕਹਿ ਕੋਟ ਭਾਈ ਵਾਲੇ ਨੂੰ। ਨੰਬਰ ਦੱਸੀ ਵੀ ਧਾਵੀ ਦਾ ਨਹੀਂ, ਨੰਬਰ ਜਾਫੀ ਦਾ, ਨੰਬਰ ਜਾਫੀ ਦੇ ਗੱਸੇ। ਮੈਚ ਚੜਿਆ ਹੋਇਆ, ਕਿਤੇ ਉਧਰ ਜੱਫਾ ਕਿਤੇ ਇੱਧਰ ਜੱਫਾ, ਗੱਲ ਜੱਫਿਆਂ ਤੇ ਮੁੱਕਣੀ, ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਮੁੱਕਣੀ, ਰੇਡਾਂ ਭਾਵੇਂ ਲੱਖ ਪੈਂਦੀਆਂ। ਲੈ ਵੀ ਫੈਸਲਾ ਕੀ ਹੈ, ਨੰਬਰ ਕਿਹਦਾ ਹੈ, ਨੰਬਰ ਕਿਹਦਾ ਵੀ ਇੱਕ ਵਾਰੀ ਨੰਬਰ ਦੱਸਿਓ।
ਨੰਬਰ ਹੁਣ ਪਰਲੇ ਦਾ ਹੀ ਆ ਜਿਹੜਾ ਲੈ ਕੇ ਆ ਕੇ ਹੁਣ ਜੱਫਾ ਤਾਂ ਲੱਗਣੋਂ ਰਿਹਾ।
ਨੰਬਰ ਰੇਡਰ ਨੂੰ ਦਿੱਤਾ ਜੀ, ਇਹ ਨੰਬਰ ਧਾਵੀ ਦਾ ਹੈ। ਲੈ ਵੀ ਗੱਭਰੂਆ ਪਾ Kabaddi, ਲੈ ਵੀ ਗੱਭਰੂਆ ਪਾ Kabaddi ਖੇਡ ਮੈਦਾਨ ਦੇ ਵਿੱਚ ਦੱਸੀ ਵੀ ਨੌਜਵਾਨ ਤੇਜਪਾਲ ਨੌਜਵਾਨ ਸੁਰ ਸਿੰਘ ਦਾ ਫੇਰ Kabaddi ਪਾ ਰਿਹਾ, ਨੌਜਵਾਨ ਵੱਧ ਗਿਆ, ਸੁਰ ਸਿੰਘ ਪਿੰਡ ਹੈ। 16 ਤੇ 17 ਫਰਵਰੀ ਨੂੰ ਕਹਿੰਦੇ ਝੋਕ ਹਰੀਹਰ ਦੇ ਵਿੱਚ Kabaddi ਕੱਪ ਹੋਣਾ ਹੈ, ਜਿੱਥੇ ਕਹਿੰਦੇ 17 ਫਰਵਰੀ ਨੂੰ ਮੇਰੇ ਵੀਰੋ 8 ਕਲੱਬਾਂ ਦੇ ਚੋਟੀ ਦੇ ਮੈਚ ਹੋਣਗੇ। ਬੈਸਟ ਰੇਡਰ ਤੇ ਬੈਸਟ ਜਾਫੀਆਂ ਨੂੰ ਫੋਰਡ ਟਰੈਕਟਰ ਦਿੱਤੇ ਜਾਣੇ ਆ। ਸਾਡੇ ਝੋਕ ਵਾਲੇ ਵੀਰਾਂ ਦੇ ਵੱਲੋਂ ਖੁੱਲੇ ਸੱਦੇ ਆ, ਸਾਡੇ ਝੋਕ ਹਰੀਹਰ ਵਾਲੇ ਵੀਰਾਂ ਦੇ ਵੱਲੋਂ ਖੁੱਲੇ ਸੱਦੇ ਆ। 16 ਤੇ 17 ਫਰਵਰੀ ਝੋਕ ਦਾ ਮੇਲਾ, ਫੋਰਡ ਦਿੱਤੇ ਜਾਣਗੇ। ਗੱਲ ਵੱਡੀ ਹੋਣੀ ਮੇਰੇ ਮਿੱਤਰੋ, ਪਰ ਇਧਰਲੇ ਪਾਸੇ ਦੇਖਣਾ ਮੁਕਾਬਲਾ ਸਖਤ। ਗੁਲਾਬਦੀਨ ਨੰਬਰ ਜੋੜ ਕੇ ਆਪਣੀ ਟੀਮ ਦੇ ਹਿੱਸੇ ਤੇ 16 ਫਰਵਰੀ ਨੂੰ ਜਲਾਲਾਬਾਦ ਦੇ ਵਿੱਚ ਵੀ ਕਹਿੰਦੇ ਵੱਡਾ Kabaddi ਕੱਪ ਹੋਣਾ ਹੈ। ਸਾਡੇ ਗੁਰਵਿੰਦਰ ਲੱਡੂ ਪੰਨੀ ਕੜਾਈਆਂ ਯੂਥ ਕਲੱਬ ਦੇ ਕਰਤਾ ਧਰਤਾ, ਨਾਲ ਬਿੱਕਰ ਸਰਾਏ, ਨਾਲ ਨੀਟੂ ਕੰਗ ਮੇਰੇ ਮਿੱਤਰੋ, ਨਾਲ ਚੰਨੇ ਵਰਗੇ, ਵੱਡਾ ਪਿਆਰ ਸਾਡੇ ਆਹ Kabaddi ਖਿਡਾਰੀ ਬਿੰਦੂ ਦੇ ਨਾਲ ਹੈ। ਤੇ 6 ਕਲੱਬਾਂ ਦੇ ਮੁਕਾਬਲੇ ਜਲਾਲਾਬਾਦ ਦੇ ਵਿੱਚ ਵੀ ਹੋਣੇ ਆ। ਮਿਤੀ 16 ਫਰਵਰੀ ਨੂੰ ਉਹ ਵੀ Kabaddi ਕੱਪ ਕਹਿੰਦੇ ਭੱਜਿਆ ਆ ਰਿਹਾ, ਜਿੱਥੇ 1.5 ਲੱਖ ਤੇ ਲੱਖ ਮੇਰੇ ਵੀਰੋ ਪਹਿਲਾ ਦੂਜਾ ਇਨਾਮ ਹੋਣਾ ਹੈ। ਲੜਕੀਆਂ ਦੀਆਂ ਟੀਮਾਂ ਦੇ ਵੀ ਮੁਕਾਬਲੇ ਹੋਣਗੇ। 41,000 ਤੇ 31,000 ਦਿੱਤਾ ਜਾਣਾ ਹੈ। ਅੱਜ ਦਾ ਮੇਲਾ ਕਹਿੰਦੇ ਬਾਜੇਕੇ ਦਾ 61,000 ਤੇ 51,000 ਦਿੱਤਾ ਜਾਣਾ ਫਰੰਦੀਪੁਰੀਆ। ਜੇ ਜੱਫਾ ਲੱਗ ਜਾਂਦਾ 1000 ਰਕੇਸ਼ ਟੈਂਟ ਹਾਊਸ ਦੇ ਵੱਲੋਂ ਹੋਣਾ ਸੀ ਮੇਰੇ ਮਿੱਤਰੋ। ਫਰੰਦੀਪੁਰੀਆ ਗੋਪੀ ਪਹਾੜ ਦਰਗਾਹ ਜਾਫੀ ਹੈ ਕਿ ਖੜ ਖੜ ਵੇਹਦੇ ਲੋਕੀ ਸਾਹਣ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ। ਪਰ ਇਧਰਲੇ ਪਾਸੇ ਕਹਿੰਦੇ ਕੋਟ ਬੁੱਢਾ ਪਿੰਡ ਹੈ ਆਹ ਖਿਡਾਰੀ ਦਾ, ਉਹ ਦੀਪ ਤੇ ਜਗਰਾਜ, ਜਗਰਾਜ ਤੇ ਦੀਪ ਹੈ। ਜਗਰਾਜ ਭੱਜ ਗਿਆ, ਜਗਰਾਜ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਸੋਹਣਾ ਮੈਚ Kabaddi ਦਾ। ਲੈ ਵੀ ਦਰਸ਼ਕਿਓ, ਜੇ ਨਜ਼ਾਰਾ ਆ ਰਿਹਾ ਤਾਂ ਦਿਲੋਂ ਤਾੜੀ ਮਾਰ ਲਓ ਮੇਰੇ ਵੀਰੋ। ਮੈਚ ਟੌਪ ਦਾ ਖੇਡਿਆ ਜਾ ਰਿਹਾ। ਲਓ ਖੇਡ ਮੈਦਾਨ ਦੇ ਅੰਦਰ ਆਓ ਆਓ ਦੇਖਾਂਗੇ ਬਰਾੜ ਦੀ Kabaddi ਤੇ ਕੌਣ ਕੌਣ ਟਰਾਈ ਕਰੂ ਮੇਰੇ ਮਿੱਤਰੋ। ਏਕਮ ਤੋਂ ਭੱਜ ਗਿਆ, ਏਕਮ ਤੋਂ ਭੱਜ ਗਿਆ ਮੁੰਡਾ ਬਰਾੜ ਕੋਟ ਦੁੱਗੀਏ ਦਾ। ਨੰਬਰ ਧਾਵੀ ਦੇ ਹਿੱਸੇ ਹੈ। ਸ਼ੇਰਾ ਫੇਰ Kabaddi ਪਾ ਰਿਹਾ ਹੈ। ਮੀਰ ਕੋਟੀਆ ਵੱਧ ਗਿਆ ਕਿ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ। ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਸੱਪੇ ਫਿੱਟੂ ਮੰਗੀਏ ਨੂੰ ਪਾ ਦੇ ਓਏ ਕਬੱਡੀਆਂ, ਜਿੱਤਣ ਨਹੀਂ ਦੇਣਾ ਕੋਈ ਹੋਰ ਮਿੱਤਰੋ। ਸਾਹਮਣੇ ਪਿਆ ਏ ਕੱਪ ਕਿਹਨੇ ਚੁੰਮਣਾ, ਲਾ ਕੇ ਡੌਲਿਆ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ, ਲਾ ਕੇ ਡੌਲਿਆ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ। ਐਨ ਕਹਿੰਦੇ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਅਗਲੀ Kabaddi ਪਾਉਣ ਦੇ ਲਈ ਕਹਿੰਦੇ ਰਵੀ ਝੰਡੇ ਵਾਲੀਆ ਨੌਜਵਾਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਵੱਧ ਗਿਆ ਹੈ। ਆਏ ਸਾਲ ਵੱਡਾ ਮੇਲਾ ਪਿੰਡ ਝੰਡੇ ਵਾਲੇ ਦੀ ਧਰਤੀ ਤੇ ਸਾਡੇ ਮਨੂ ਵਰਗੇ ਵੀਰ ਕਰਾਉਂਦੇ ਆ। ਝੰਡੇ ਵਾਲੇ ਪਿੰਡ ਦੇ ਵੱਲੋਂ ਵੀ ਕਹਿੰਦੇ ਆਏ ਸਾਲ ਵੱਡਾ Kabaddi ਕੱਪ ਕਰਾਇਆ ਜਾਂਦਾ। ਆ ਕਹਿੰਦੇ ਰਵੀ ਝੰਡੇ ਵਾਲੀਆਂ ਕਹਿੰਦੇ ਮੇਲਾ ਕਮੇਟੀ ਦੇ ਵਿੱਚ ਵੀ ਵੱਡੀਆਂ ਸੇਵਾਵਾਂ ਦਿੰਦਾ ਮੇਰੇ ਮਿੱਤਰੋ, ਪਰ ਅੱਜ ਬਾਜੇਕੇ ਦੇ ਵਿੱਚ ਆਇਆ ਹੋਇਆ ਹੈ। ਮਾਲਵਾ ਮੋਗਾ ਦੀ ਟੀਮ ਦਾ ਰੇਡਰ ਹੈ। ਫੈਸਲਾ ਕੀ ਹੈ? ਕੀ ਫੈਸਲਾ ਵੀ? ਨੰਬਰ ਜਿਹੜਾ ਧਾਵੀ ਦੇ ਹਿੱਸੇ, ਨੰਬਰ ਰੇਡਰ ਦੇ ਹਿੱਸੇ। ਰੈਫਰੀ ਦਾ ਫੈਸਲਾ ਅਟਲ ਹੈ। ਪੁਆਇੰਟ ਉਹਦਾ, ਇਸ਼ਾਰਾ ਜਿਹਦੇ ਵੱਲ ਹੈ। ਪੁਆਇੰਟ ਉਹਦਾ, ਇਸ਼ਾਰਾ ਜਿਹਦੇ ਵੱਲ ਹੈ। ਲਓ ਸਾਹਮਣੇ ਰੇਡ ਪੈ ਗਈ ਹੈ। ਲਓ ਸਾਹਮਣੇ ਘੱਲੀ ਤੇ ਕੋਟ ਭਾਈ ਵਾਲਾ ਸੋਨੂ ਮੇਰੇ ਮਿੱਤਰੋ। ਕੋਟ ਭਾਈ, ਕੋਟ ਭਾਈ ਤੇ ਘੱਲੀ ਹੁੰਦੀ ਹੈ। ਨੰਬਰ ਧਾਵੀ ਦੇ ਹਿੱਸੇ ਹੈ, ਨੰਬਰ ਰੇਡਰ ਦੇ ਹਿੱਸੇ ਮੇਰੇ ਵੀਰੋ। ਘੱਲੀ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਮੀਰ ਕੋਟੀਏ ਸ਼ੇਰੇ ਦੀਆਂ ਦੋ ਕਬੱਡੀਆਂ ਮੇਰੇ ਵੀਰੋ 1000 ਦੀਆਂ ਪੈਣੀਆਂ ਰਕੇਸ਼ ਟੈਂਟ ਹਾਊਸ ਦੇ ਵੱਲੋਂ। ਮੀਰ ਕੋਟੀਏ ਸ਼ੇਰੇ ਦੀਆਂ ਦੋ ਕਬੱਡੀਆਂ ਤੇ 1000 ਲੱਗੂਗਾ। ਆਓ ਫਰੰਦੀਪੁਰੀਆ ਪਰਲੀ ਕੰਨੀ ਤੇ ਖੜਾ ਮੇਰੇ ਮਿੱਤਰੋ। ਦੁਨੀਆ ਇੰਤਜ਼ਾਰ ਕਰ ਰਹੀ ਹੈ ਵੀ ਫਰੰਦੀਪੁਰੀਏ ਗੋਪੀ ਦਾ ਜੱਫਾ ਵੇਖਣਾ ਹੈ। ਪਰ ਆ ਕਿਹੜੇ ਸੁੱਖ ਭੰਗਾਲਾ ਵਾਲਾ ਮੇਰੇ ਮਿੱਤਰੋ, ਮਾਝੇ ਦਾ ਕਹਿੰਦੇ ਨੌਜਵਾਨ ਗੱਭਰੂ ਸੁੱਖ ਭੰਗਾਲਾ ਲਾ ਜੱਫਾ ਕਿਹੜੇ ਬੱਲੇ ਬੱਲੇ ਕਰਾ ਗਿਆ ਹੈ। ਤੇਜਪਾਲ ਕਹਿੰਦੀ ਆ ਦੁਨੀਆ, ਤੇਜਪਾਲ ਕਹਿੰਦੀ ਆ ਦੁਨੀਆ। ਪਿਛਲੇ ਦਿਨੀਂ ਜੈਤੋ ਮੰਡੀ ਦੇ ਵਿੱਚ Kabaddi ਕੱਪ ਹੋਇਆ ਤੇ ਤੇਜਪਾਲ ਸੁੱਖ ਜੀ ਇਹਨੇ ਮੇਰੇ ਵੀਰੋ ਕਹਿੰਦੇ ਪਿੰਡ ਭੁੱਚੋ ਦੀ ਟੀਮ ਦੇ ਲਈ ਸੋਹਣੀਆਂ ਕਬੱਡੀਆਂ ਪਾਈਆਂ, ਸੋਹਣਾ ਪ੍ਰਦਰਸ਼ਨ ਕੀਤਾ। ਅੱਜ ਬਾਜੇਕੇ ਦੇ ਵਿੱਚ ਆਇਆ ਹੋਇਆ ਹੈ। ਟਰੋਲੀ ਵਾਲਿਆ, ਇਹ ਮੁੰਡੇ ਨੂੰ ਰੋਕ ਲਾ ਜੇ ਰੋਕ ਸਕਦਾ ਹੈ, ਤੇਜਪਾਲ ਨੂੰ ਫੜ ਲਾ ਜੇ ਫੜ ਸਕਦਾ ਹੈ। ਐਵੇਂ ਨਹੀਂ ਨਾਮ ਰੱਖਿਆ ਤੇਜਪਾਲ ਮੇਰੇ ਮਿੱਤਰੋ। ਨੰਬਰ ਧਾਵੀ ਦੇ ਹਿੱਸੇ। ਥੋੜਾ ਤੁਰ ਫਿਰ ਬਾਈ ਜੀ ਬੇਨਤੀ ਹੈ ਭਲਵਾਨਾਂ ਨੂੰ ਵੀ, ਜਿਹੜੇ ਨਾਲ ਸਾਡੇ ਵੀਰ ਆਏ ਨੇ, ਉਹ ਵੀ ਥੋੜਾ ਤੁਰ ਫਿਰ ਕੇ। ਲਓ ਸਾਹਮਣੇ ਰੇਡ ਗੱਭਰੂ ਦੀ ਤੇ ਜੱਫਾ ਜਾਫੀ ਦਾ ਭੰਗਾਲਾ ਵਾਲਾ। ਲੈ ਵੀ ਬਾਜੇਕਾ ਵਾਲਿਓ, ਕੀ ਹਾਲ ਚਾਲ ਆ? ਕੰਮ ਸੈੱਟ ਆ? ਐਨ ਕਹਿੰਦੇ ਗੱਲਾਂ ਵੱਡੀਆਂ ਨੇ। ਰੇਡ ਪਾਉਣ ਦੇ ਲਈ ਇਸ ਵੇਲੇ ਕਹਿੰਦੇ ਧਰਤੀ ਦਾ ਵੱਧ ਗਿਆ। ਲੈ ਵੀ ਰੰਦਿਆ ਨੌਜਵਾਨਾਂ, ਸੋਹਣਾ ਪ੍ਰਦਰਸ਼ਨ ਕਰਨਾ ਪੈਣਾ, ਨੌਜਵਾਨਾਂ ਸੋਹਣਾ ਪ੍ਰਦਰਸ਼ਨ ਕਰਨਾ ਪੈਣਾ ਜੇ ਮੁਕਾਬਲਾ ਜਿੱਤਣਾ ਹੈ, ਭੱਜਣਾ ਪੈਣਾ। ਸੱਟਾਂ ਫੇਟਾਂ ਤੋਂ ਬਾਅਦ ਵਾਪਸੀ ਕਹਿੰਦੇ ਹਰਿੰਦੇ ਦੀ ਹੋਈ ਹੈ। ਇਧਰਲੇ ਪਾਸੇ ਲੈ ਵੀ ਜੱਗੂ ਚੋਹਲਾ, ਸੁਖਮਨ ਚੋਹਲਾ, ਅਰਸ਼ ਚੋਹਲਾ, ਵੱਡੇ ਨਾਮ ਨੇ ਸਾਡੀ ਖੇਡ Kabaddi ਦੇ। ਤੇ ਆਹ ਕਹਿੰਦੇ ਜੱਗੂ ਚੋਹਲਾ ਮੇਰੇ ਵੀਰੋ, ਨੰਬਰ ਜਿਹੜਾ ਧਾਵੀ ਦੇ ਗੱਤੇ ਹੈ, ਨੰਬਰ ਰੇਡਰ ਦੇ ਗੱਤੇ। ਤੇਜਪਾਲ ਚੱਲਿਆ Kabaddi ਪਾਉਣ, ਛੀਣੀ ਮਾਰਾ ਸ਼ੇਰ ਪੁੱਤ ਮੇਰੇ ਵੀਰੋ, ਨੌਜਵਾਨ ਇਸ ਵੇਲੇ Kabaddi ਪਾ ਰਿਹਾ ਹੈ। ਉਧਰਲੇ ਪਾਸੇ ਦੇਖਾਂਗੇ, ਲੈ ਵੀ ਕੋਟ ਭਾਈ ਵਾਲਿਆ, ਤੇਜਪਾਲ ਨੂੰ ਜੱਫਾ ਲਾਵੇਂ, ਗੱਲ ਫੇਰ ਬਣਦੀ ਹੈ। ਇਧਰਲੇ ਪਾਸੇ ਸਾਫੋਰੀਆ ਦੀਪ ਕਹਿੰਦਾ ਮੈਨੂੰ ਛੱਡ ਦੋ, ਤੇਜਪਾਲ ਰੋਕਣਾ, ਤੇਜਪਾਲ ਫੜਨਾ, ਤੇਜਪਾਲ ਡੱਕਣਾ ਮੇਰੇ ਮਿੱਤਰੋ। ਇਧਰਲੇ ਪਾਸੇ ਬੱਲੇ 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 ਬੱਲੇ, ਨੰਬਰ ਤੇਜਪਾਲ ਦਾ। ਭਰਤੇ ਥਾਪੀ ਵੱਜ ਗਈ ਬਾਜੇਕੇ ਵਾਲਿਓ। ਐਨ ਕਹਿੰਦੇ ਸਵਾਦ Kabaddi ਦਾ, ਆਓ ਸਵਾਦ Kabaddi ਦਾ। ਆਓ ਅਗਲੀ ਰੇਡ ਨੌਜਵਾਨ ਗੱਭਰੂ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ। ਵੱਡਾ ਮੈਚ ਮੇਰੇ ਵੀਰੋ ਖੇਡਿਆ ਜਾ ਰਿਹਾ ਹੈ। ਉਧਰਲੇ ਪਾਸੇ ਟੱਕਰ ਸ਼ੇਰਾਂ ਦੀ, ਗੁਲਾਬ ਦੀਨ, ਗੁਲਾਬ ਦੀਨ ਡੱਕਦਾ, ਗੁਲਾਬ ਦੀਨ ਡੱਕਦਾ ਮੇਰੇ ਵੀਰੋ। ਉਧਰਲੇ ਪਾਸੇ ਜੱਫਾ ਲੱਗ ਗਿਆ ਹੈ। ਰਾਜੂ ਭਾਊ ਆ, ਘਾਂਗਾ ਪਿੰਡ ਹੈ, ਮਾਣ ਆ ਮੇਰੇ ਵੀਰੋ, ਘਾਂਗੇ ਵਾਲੇ ਤੇ ਮਾਣ ਹੈ। ਲੈ ਵੀ ਫਰੰਦੀਪੁਰੀਏ ਦੇ ਨਾਲ ਵੱਡਾ ਪਿਆਰ ਹੈ ਰਾਜੂ ਦਾ। ਹਾਫ ਸਮਾਂ ਹੋ ਗਿਆ, ਲਿਆ ਵੀ ਤੁਹਾਡੇ ਨਾਲ ਨੰਬਰ ਦੱਸੀਏ। ਹਾਫ ਮਹਾ ਲਓ, ਇਸ ਲਈ ਮੈਚ ਦੀ ਸ਼ੁਰੂਆਤ ਹਾਫ ਸਮੇਂ ਤੋਂ ਬਾਅਦ ਜਿਹੜੀ ਹੋਣ ਲੱਗੀ ਹੈ। ਸਾਡੇ ਜੋਗਿੰਦਰ ਸਿੰਘ ਜੀ ਪ੍ਰਧਾਨ ਨੇ ਕਿਸਾਨ ਯੂਨੀਅਨ ਦੇ, ਵਿਸ਼ੇਸ਼ ਤੌਰ ਤੇ ਕਹਿੰਦੇ ਬੁੰਗੀ ਪਿੰਡ ਤੋਂ ਆਏ ਹੋਏ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਜੋਗਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਕਿਸਾਨ ਯੂਨੀਅਨ ਬੁੰਗੀ ਪਿੰਡ ਤੋਂ, ਉਹ ਵੀ ਵਿਸ਼ੇਸ਼ ਤੌਰ ਤੇ ਆਏ ਹੈ ਔਰ ਇਸ ਨਗਰ ਦੇ ਵਿੱਚ ਗੂੜ੍ਹੀਆਂ ਰਿਸ਼ਤੇਦਾਰੀਆਂ ਨੇ। ਲਓ ਸਵਾਲ ਇਹ ਬਿੰਦੂ ਦੀ Kabaddi 500 ਦੀ ਪੈ ਗਈ ਮੇਰੇ ਮਿੱਤਰੋ। ਸਮੁੱਚੀ ਪ੍ਰਬੰਧਕ ਕਮੇਟੀ, ਸਵਾਲ ਦੇ ਮੁੰਡੇ ਬਾਬਾ ਘੁੰਮਣ ਸ਼ਾਹ ਕਲੱਬ ਦੇ, ਸਾਡੇ ਸਤਿਕਾਰਯੋਗ ਸੁਭਾਸ਼ ਵਰਗੇ, ਮਹਾ ਸਿੰਘ ਵਰਗੇ, ਵਿਪਨ ਵਰਗੇ, ਰਾਜਨ ਵਰਗੇ ਤੇ ਨਾਲ ਕਹਿੰਦੇ ਸਾਡਾ ਬਾਈ ਰਾਜੂ ਤੇ ਨਾਲ ਸਾਡਾ ਵੀਰ ਦਲਜੀਤ ਆਇਆ ਹੋਇਆ ਹੈ। ਹਰ ਨੰਬਰ 500 ਦਾ ਹੋਣਾ ਹੈ, ਬਿੰਦੂ ਦੀ ਹਰ Kabaddi 500 ਦੀ ਹੋਣੀ ਹੈ। ਲਓ ਅਗਲੀ Kabaddi ਪਾਉਣ ਦੇ ਲਈ ਨੌਜਵਾਨ ਗੱਭਰੂ ਖੇਡ ਮੈਦਾਨ ਦੇ ਵਿੱਚ ਵੱਧ ਗਿਆ ਹੈ। ਚਾਰ ਜਾਫੀ ਤਿਆਰ ਮੇਰੇ ਮਿੱਤਰੋ, ਉਧਰਲੇ ਪਾਸੇ ਦੇਖ ਲੈ ਵੀ ਨੌਜਵਾਨ ਫਰੰਦੀਪੁਰੀਆ ਗੋਪੀ। ਲੈ ਵੀ ਗੋਪੀ ਬਾਈ, ਮੁੰਡੇ ਕਹਿੰਦੇ ਜੱਫਾ ਲਾਵੇਂ ਤੈਨੂੰ ਤਾਂ ਮੰਨੀਏ। ਆਓ ਫਰੰਦੀਪੁਰੀਏ ਗੋਪੀ ਦੇ ਜੱਫੇ ਦਾ ਇੰਤਜ਼ਾਰ ਹੈ। ਲੈ ਵੀ ਫਰੰਦੀਪੁਰੀਆ, ਗੱਲ ਜੱਫਿਆਂ ਤੇ ਮੁੱਕਣੀ, ਰੇਡਾਂ ਭਾਵੇਂ ਲੱਗ ਪੈਂਦੀਆਂ, ਪਰ ਵੱਡੇ ਅੰਕਾਂ ਦੇ ਨਾਲ ਫਰੰਦੀਪੁਰ ਦੀ ਟੀਮ ਅੱਗੇ ਜਾ ਰਹੀ ਹੈ। ਇਧਰਲੇ ਪਾਸੇ ਦੇਖ ਲੈ ਵੀ ਕੋਟ ਬੁੱਢੇ ਵਾਲਾ, ਆਓ ਭਲਵਾਨ ਜਗਰਾਜ ਨੰਬਰ ਕਹਿੰਦੇ ਆਪਣੀ ਟੀਮ ਦੇ ਹੱਥੇ ਜੋੜ ਗਿਆ। ਆ ਵੀ ਨੌਜਵਾਨਾਂ ਕਟੋਰੇ ਵਾਲਿਆ ਪਾ Kabaddi. ਰਾਜੂ ਕਹਿੰਦੇ ਆ ਕਟੋਰੇ ਦੀ ਧਰਤੀ ਦਾ ਅਗਲੀ Kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਜਸਵਿੰਦਰ ਸਿੰਘ ਜੀ ਮੰਗੂ ਸਰਪੰਚ ਮੇਰੇ ਮਿੱਤਰੋ, ਪਿੰਡ ਅਜਿੱਤ ਗਿੱਲ ਦੀ ਧਰਤੀ ਤੋਂ ਵੀ ਮੁਕਾਬਲੇ ਲੈਣ ਤੱਕ ਰਹੇ ਹੈ। ਉਹ ਵੀ ਕਹਿੰਦੇ ਫਰੰਦੀਪੁਰੀਏ ਗੋਪੀ ਦੇ ਫੈਨ ਨੇ। ਉਹ ਕਹਿੰਦੇ ਫਰੰਦੀਪੁਰੀਏ ਗੋਪੀ ਦਾ ਵੱਡਾ ਫੈਨ ਹੈ ਸਰਪੰਚ ਜਸਵਿੰਦਰ ਸਿੰਘ ਮੰਗੂ ਮੇਰੇ ਮਿੱਤਰੋ। ਫਰੰਦੀਪੁਰੀਆ ਗੋਪੀ ਜੱਫਾ ਲਾ ਗਿਆ ਮੇਰੇ ਮਿੱਤਰੋ, ਫਰੰਦੀਪੁਰੀਏ ਗੋਪੀ ਨੇ ਜੱਫਾ ਲਾ ਦਿੱਤਾ ਹੈ। ਤੇ ਸਾਡੇ ਸਰਪੰਚ ਜਸਵਿੰਦਰ ਸਿੰਘ ਜੀ ਮੰਗੂ ਅਜਿੱਤ ਗਿੱਲ ਦੇ ਵੱਲੋਂ 500 ਰੁਪਏ ਕਹਿੰਦੇ ਗੋਪੀ ਫਰੰਦੀਪੁਰ ਦੇ ਲਈ ਮੇਰੇ ਵੀਰੋ, 500 ਰੁਪਏ ਗੋਪੀ ਫਰੰਦੀਪੁਰ ਦੇ ਲਈ ਆ ਗਿਆ ਹੈ। ਲੈ ਵੀ ਨੌਜਵਾਨਾਂ ਪਾ Kabaddi. ਲੈ ਵੀ ਰਕੇਸ਼ ਟੈਂਟ ਹਾਊਸ ਦੇ ਵੱਲੋਂ ਵੀ ਜਿਹੜਾ 1000 ਰੁਪਿਆ ਗੋਪੀ ਦਾ ਪਹੁੰਚਦਾ ਕਰ ਵੀ ਰਕੇਸ਼, ਤੇ 500 ਰੁਪਿਆ ਸਾਡੇ ਜਸਵਿੰਦਰ ਸਿੰਘ ਜੀ ਮੰਗੂ ਸਰਪੰਚ ਸਾਹਿਬ ਦੇ ਵੱਲੋਂ ਆਇਆ। ਆ ਕਹਿੰਦੇ ਕਹਿੰਦੇ ਸ਼ੇਰਾ ਮੀਰ ਕੋਟੀਆ ਮੇਰੇ ਵੀਰੋ, ਕਰਦੇ ਆ ਤਾੜੀਆਂ। ਆਓ ਫਰੰਦੀਪੁਰੀਆ, ਫਰੰਦੀਪੁਰੀਆ ਗੋਪੀ ਆਇਆ ਹੋਇਆ ਬਾਜੇਕੇ ਦੇ ਵਿੱਚ, ਆਓ ਭੜਥੂ ਪਾਇਆ ਹੋਇਆ ਬਾਜੇਕੇ ਦੇ ਵਿੱਚ। ਆਓ ਫਰੰਦੀਪੁਰੀਆ ਗੋਪੀ ਆਇਆ ਹੋਇਆ। ਆ ਕਹਿੰਦੇ ਗੋਪੀ ਦਾ ਚੇਲਾ ਏਕਮ ਮੇਰੇ ਮਿੱਤਰੋ, ਪਰ ਨੰਬਰ ਧਾਵੀ ਦਾ। ਲੈ ਵੀ ਰਾਜੂ ਥੋੜਾ ਬਚ ਕੇ ਮੋੜ ਤੋਂ, ਇਹ ਆ ਕਟੋਰੇ ਵਾਲਾ ਸਾਡਾ ਰਾਜੂ ਆ, ਨਿੱਕੇ ਜਿਹੇ ਸੁਭਾਅ ਦਾ ਖਿਡਾਰੀ ਹੈ। ਇਹ ਵੀ ਕਹਿੰਦੇ ਨੌਜਵਾਨ ਮਸਤ ਵਾਲਾ ਮੇਰੇ ਵੀਰੋ ਸਾਡੀ ਨਾਲ ਖੇਡ Kabaddi ਦਾ। ਰਾਜੂ ਕਟੋਰਾ ਸੋਹਣਾ ਨੰਬਰ ਜੋੜ ਗਿਆ। ਮੀਰ ਕੋਟੀਆ Kabaddi ਪਾ ਰਿਹਾ। ਲੈ ਵੀ ਰਕੇਸ਼ 1000 ਮੀਰ ਕੋਟੀਏ ਦਾ ਵੀ ਪਹੁੰਚਦਾ ਕਰਦੀ ਨੌਜਵਾਨ ਟੈਂਟ ਹਾਊਸ ਵਾਲਿਆ। ਮੀਰ ਕੋਟੀਏ ਨੇ ਵੀ ਜਿਹੜੀਆਂ ਕਬੱਡੀਆਂ ਆਪਣੀਆਂ ਪਾ ਦੀਆਂ, 1000 ਮੀਰ ਕੋਟੀਏ ਦਾ ਵੀ ਪਹੁੰਚਦਾ ਕਰਦੇ। Kabaddi ਪਾਉਣ ਦੇ ਲਈ ਕਹਿੰਦੇ ਬਰਾੜ ਆ ਗਿਆ, ਕੋਟ ਸੁਖੀਆ ਪਿੰਡ ਹੈ। ਆਹ ਮੁੰਡਾ ਬਰਾੜਾਂ ਦਾ, ਆਓ ਕਹਿੰਦੇ ਇਸ ਲਈ ਨੌਜਵਾਨ ਬਰਾੜ ਪਾਉਂਦਾ ਹੋਇਆ Kabaddi. ਸਾਹਮਣੇ ਦੇਖਣਾ ਮੇਰੇ ਮਿੱਤਰੋ, ਫਰੰਦੀਪੁਰੀਆ ਮਾਰਦਾ ਨੌਜਵਾਨ ਧੌਣ, ਜਾਂ ਦੇਖਾਂਗੇ ਵੀ ਫੜਦਾ ਗੁੱਟ, ਜਾਂ ਫਿਰ ਦੇਖਾਂਗੇ ਵੀ ਚੱਕਦਾ ਗਿੱਟਾ ਰਾਜੂ ਭਾਊ ਘਾਂਗੇ ਦਾ, ਜਾਂ 2 ਨੰਬਰ ਤੋਂ ਚੋਲੇ ਵਾਲਾ ਆਉਂਦਾ, ਜਾਂ ਭੰਗਾਲਾ ਵਾਲਾ ਸੁੱਖ ਟਰਾਈ ਕਰੂ ਮੇਰੇ ਮਿੱਤਰੋ। ਪਰ ਆਹ ਗੁੱਟ ਦਾ ਪੀਰ, ਗੁੱਟ ਦਾ ਫੜਾਕ ਦੇਖਾਂਗੇ ਮੇਰੇ ਮਿੱਤਰੋ। ਬਰਾੜ ਭੱਜ ਗਿਆ, ਬਰਾੜ, ਬਰਾੜਾ, ਬਰਾੜਾ ਕੀ ਬਣ ਗਿਆ, ਆ ਕੀ ਬਣ ਗਿਆ ਬਰਾੜਾ। ਨੰਬਰ ਜਾਫੀ ਦਾ।
ਕਿੱਥੇ ਆ ਕੇ ਦਿੱਤੀ ਕਰਮਾਂ ਨੇ ਹਾਰ ਵੇ, ਘੜਿਆ ਘਣਾ ਤੋਂ ਮੈਨੂੰ ਲਾ ਦੇ ਪਾਰ ਵੇ। ਟਾਈਮ ਪੂਰਾ ਹੋ ਗਿਆ ਬਰਾੜਾ, ਗੱਲਾਂ ਕਿਸਮਤ ਦੀਆਂ। ਇਧਰਲੇ ਪਾਸੇ ਆ ਜੱਫਾ ਦੱਸੀ ਵੀ ਨੰਬਰ ਜਿਹੜਾ ਕੋਟ ਭਾਈ ਵਾਲੇ ਸੋਨੂ ਨੇ ਜੋੜਿਆ ਹੈ। ਇਹਦਾ ਵੱਡਾ ਵੀਰ ਕਹਿੰਦੇ ਮੋਨੂ ਕੋਟ ਭਾਈ ਵੀ ਸਿਰੇ ਦੀ Kabaddi ਖੇਡਦਾ ਹੈ। ਅੱਜ ਮੋਨੂ ਦਾ ਛੋਟਾ ਵੀਰ ਸੋਨੂ ਬੱਲੇ ਬੱਲੇ ਕਰਾ ਰਿਹਾ। ਕੋਟ ਭਾਈ ਵਾਲਾ ਜੱਫਾ ਲਾ ਗਿਆ, ਝੰਡੇ ਵਾਲੀਆਂ ਰਵੀ ਆ ਗਿਆ। ਨੌਜਵਾਨ ਗੱਭਰੂ Kabaddi ਪਾ ਰਿਹਾ ਹੈ, ਝੰਡੇ ਵਾਲੀਆਂ ਰਵੀ ਖੇਡ ਮੈਦਾਨ ਦੇ ਵਿੱਚ। ਮਨੂ ਝੰਡੇ ਵਾਲੇ ਦਾ ਸਾਡਾ ਜ਼ਿੰਦਗੀ ਦਾ ਅਜੀਜ਼ ਮਿੱਤਰ ਹੈ। ਪਰ ਇਧਰਲੇ ਪਾਸੇ ਦੇਖਾਂਗੇ ਕੀ ਫੈਸਲਾ ਵੀ। ਨੰਬਰ ਦੱਸੋ ਵੀ ਜਾਫੀ ਦਾ, ਨੰਬਰ ਜਾਫੀ ਦਾ। ਬਾਜੇਕੇ ਪਿੰਡ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ। 26 ਜਨਵਰੀ ਪਿੰਡ ਅਮੀਰ ਖਾਸ ਦੇ ਵਿੱਚ ਵੀ ਵੱਡਾ ਮੇਲਾ ਹੋਣਾ Kabaddi ਦਾ। ਗੁਮਾਨੀਆਂ ਦੇ ਪਿੰਡ ਦੇ ਵਿੱਚ ਵੀ ਕਹਿੰਦੇ Kabaddi ਦਾ ਵੱਡਾ ਮੇਲਾ ਹੋਣਾ ਮੇਰੇ ਵੀਰੋ। ਇੱਕੋ ਡੇਟਾਂ ਨੇ, ਪਿੰਡ ਵੱਖੋ ਵੱਖਰੇ, ਗੁਮਾਨੀਆਂ ਤੇ ਅਮੀਰ ਖਾਸ। 26 ਜਨਵਰੀ ਨੂੰ ਕਹਿੰਦੇ ਮੇਲਾ ਹੋਵੇਗਾ। ਅਮੀਰ ਖਾਸ ਦੀ ਧਰਤੀ ਤੇ ਲੱਗਣਗੀਆਂ ਰੌਣਕਾਂ ਮੇਰੇ ਮਿੱਤਰੋ। ਆਓ ਸਾਹਮਣੇ ਦੇਖਾਂਗੇ ਖੇਡ ਮੈਦਾਨ ਦੇ ਅੰਦਰ ਫੈਸਲੇ ਕੀ ਹੈ। ਨੰਬਰ ਧਾਵੀ ਦੇ ਹਿੱਸੇ ਤੇਜਪਾਲ ਨੰਬਰ ਜੋੜ ਗਿਆ, ਇੱਕ ਚਿੱਤਪਾਲ ਕਰਿਆ। ਇਧਰਲੇ ਪਾਸੇ ਦੇਖਾਂਗੇ ਕੌਣ ਬੱਲੇ ਬੱਲੇ ਕਰਾਊ ਮੇਰੇ ਮਿੱਤਰੋ। ਚਾਰ ਜਾਫੀ ਨੇ, ਰਾਜਨ ਬੱਟੀ ਰਹਿੰਦਾ ਕਹਿੰਦੇ ਆਸਟ੍ਰੇਲੀਆ ਸਵਾਲ ਇਹਦਾ ਭਰਾ ਵੀ ਕਹਿੰਦੇ ਮੁਕਾਬਲੇ ਲੈਬ ਤੱਕ ਰਿਹਾ। ਅੱਜ ਵਿਪਨ ਆਇਆ ਹੋਇਆ ਤੇ ਏਕਮ ਆਓ ਗੋਪੀ ਦਾ ਚੇਲਾ ਜੱਫਾ ਲਾ ਗਿਆ। ਬਾਜੇ ਵਾਲਿਓ, ਗੋਪੀ ਦਾ ਚੇਲਾ ਜੱਫਾ ਲਾ ਗਿਆ। ਲਓ ਸਾਹਮਣੇ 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 ਹਰਜੀਤ ਛਾਕਿਆ ਮੋਠਾਂ ਵਾਲੀ ਵਾਲਿਆ, ਦੇਖ ਲਾ ਚੀਨ ਦੀ ਕੰਧ, ਚੀਨ ਦੀ ਕੰਧ ਬਣਦਾ ਮੇਰੇ ਮਿੱਤਰੋ। ਪਰ ਆਓ ਕੋਟ ਭਾਈ ਵਾਲੇ ਨੇ ਜੱਫਾ ਲਾ ਕੇ ਧੰਨ ਧੰਨ ਕਰਾ ਦਿੱਤੀ ਹੈ। ਕੋਟ ਭਾਈ ਵਾਲੇ ਨੇ ਜੱਫਾ ਲਾ ਕੇ ਧੰਨ ਧੰਨ ਕਰਾ ਦਿੱਤੀ ਹੈ। ਗੁਰੂ ਹਰਸਾ ਅਖਾੜਾ ਦੇ ਵਿੱਚੋਂ ਸਾਡੇ ਜਿੰਨੇ ਵੀ ਪਹਿਲਵਾਨ ਪਹੁੰਚੇ ਆ, ਸਾਰੇ ਪਹਿਲਵਾਨਾਂ ਦਾ ਧੰਨਵਾਦ ਕਰਾਂਗੇ। ਗੁਰੂ ਹਰਸਾ ਅਖਾੜੇ ਦੇ ਵਿੱਚੋਂ ਜਿੰਨੇ ਵੀ ਪਹਿਲਵਾਨ ਆਏ ਨੇ, ਸਾਰੇ ਪਹਿਲਵਾਨਾਂ ਦਾ ਧੰਨਵਾਦ। ਲਓ ਸਾਹਮਣੇ ਸੁੱਖ ਭੰਗਾਲਾ ਮੇਰੇ ਮਿੱਤਰੋ ਕਰਦਾ ਟਰਾਈ। ਸੁੱਖ ਕਹਿੰਦੇ ਆ, ਸੁੱਖ ਕਹਿੰਦੇ ਆ, ਸੁੱਖ ਕਹਿੰਦੇ ਆ, ਰਾਜੂ ਕਟੋਰਾ ਤੇ ਸੁੱਖ ਨੰਬਰ ਧਾਵੀ ਦੇ ਜੱਫੇ। ਮੇਲਾ ਕਹਿੰਦੇ ਬਾਜੇਕੇ ਦਾ ਧੰਨ ਧੰਨ Baba Garib Shah ji ਦਾ ਮੇਲਾ ਮੇਰੇ ਵੀਰੋ। ਆਏ ਸਾਲ ਕਹਿੰਦੇ ਮਹਾਂਪੁਰਸ਼ਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੇ ਨਗਰ ਪਿੰਡ ਬਾਜੇਕੇ ਦਾ, ਜਿਹੜੇ ਫਿਰੋਜ਼ਪੁਰ ਦਾ ਨਗਰ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਹੈ ਮੀਤੂ ਸਿਆਂ, ਤੇ ਬਾਜੇਕੇ ਪਿੰਡ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੈ। ਇਧਰਲੇ ਪਾਸੇ ਨੇ ਮੀਰ ਕੋਟੀਏ ਨੂੰ ਜੱਫਾ ਲੱਗ ਗਿਆ ਤਾਂ ਮਾਣ ਤੇ ਸਨਮਾਨ ਵੱਡੇ ਕੀਤੇ ਜਾਣਗੇ।
ਦੀਪ ਭੱਜ ਗਿਆ, ਭੱਜ ਗਿਆ, ਸ਼ੇਰਾ ਭੱਜ ਗਿਆ। ਨੰਬਰ ਕਹਿੰਦੇ ਮੀਰ ਕੋਟੀਏ ਸ਼ੇਰੇ ਦਾ। ਸਾਡੇ ਅਮਨ ਰੋਕ ਜੀ ਬਾਜੇਕੇ 10 ਦੇ ਲਈ ਵੱਡਾ ਮਾਣ ਦੇ ਕੇ ਗਏ ਆ, ਤਹਿ ਦਿਲੋਂ ਧੰਨਵਾਦ ਕਰਦੇ ਆ। ਲਓ, ਅਗਲੀ Kabaddi ਪਾਉਣ ਦੇ ਲਈ ਕਹਿੰਦੇ ਗੁਲਾਬ ਦੀਨ ਆ ਗਏ ਹੈ। ਇੱਕ ਚਿਰਾਗ ਦੀਨ ਮਈਆਂ ਵਾਲੇ ਦਾ ਬੜਾ ਪ੍ਰਸਿੱਧ ਹੈ, ਪਰ ਆਹ ਮੁੰਡਾ ਕਹਿੰਦੇ ਗੁਲਾਬ ਦੀਨ ਹੈ। ਇਹਦਾ ਕਹਿੰਦੇ ਤੂੰਬੜ ਭੰਨ ਪਿੰਡ ਆ ਮੇਰੇ ਮਿੱਤਰੋ। ਉਹ ਚਿਰਾਗ ਦੀਨ ਕਹਿੰਦੇ ਜੱਫੇ ਐਨ ਸਿਰੇ ਦੇ ਲਾਉਂਦਾ ਹੈ, ਪਰ ਆਹ ਮੁੰਡਾ ਕਹਿੰਦੇ ਕਬੱਡੀਆਂ ਸਿਰੇ ਦੀਆਂ ਪਾਉਂਦਾ। ਨੰਬਰ ਧਾਵੀ ਦੇ ਹਿੱਸੇ ਹੈ। ਲੈ ਵੀ ਭੋਡੀਪੁਰ ਦੇ ਵਿੱਚ ਛਾਕੇ ਬਾਈ 31 ਜਨਵਰੀ, 31 ਜਨਵਰੀ ਨੂੰ ਮੇਲਾ ਹੋਣਾ ਹੈ। ਲਓ, ਗੱਲਾਂ ਵੱਡੀਆਂ ਹੋਣਗੀਆਂ। ਆਓ ਨੰਬਰ ਜੁਗਰਾਜ ਦਾ, ਜੁਗਰਾਜ, ਜੁਗਰਾਜ ਨੰਬਰ ਜੋੜ ਗਏ। 11 ਫਰਵਰੀ ਘੱਟਿਆਂ ਵਾਲੀ ਦੇ ਵਿੱਚ ਮੇਲਾ ਹੋਣਾ ਹੈ ਵਾਲੀਬਾਲ ਸ਼ੂਟਿੰਗ ਦਾ। ਰਾਓ ਡੀਜੇ ਸਰਵਿਸ ਦਾ ਧੰਨਵਾਦ। ਰਾਜੂ ਭਾਊ ਦਾ ਜੱਫਾ ਕਿਵੇਂ ਲੱਗਿਆ ਬਾਜੇਕੇ ਵਾਲਿਓ? ਗੁੱਟ ਤੋਂ ਫੜ ਕੇ ਮਨਾਉਂਦਾ, ਗੁੱਟ ਤੋਂ ਫੜ ਕੇ ਮਨਾਉਂਦਾ, ਗੁੱਟ ਤੋਂ ਫੜ ਕੇ ਮਨਾਉਂਦਾ, ਗੁੱਟ ਤੋਂ ਫੜ ਕੇ ਮਨਾਉਂਦਾ। ਲੈ ਵੀ ਥੋੜਾ ਰਸ਼ ਘੱਟ ਕਰ ਲਿਓ, ਧੰਨਵਾਦ ਹੈ ਸਾਰੀ ਸੰਗਤ ਦਾ। ਲੈ ਵੀ ਆਸ਼ੂ ਸਿੰਘ ਨਾਡੇ ਨਾਲ ਤੂੰ ਵੀ ਗਰਾਊਂਡ ਵੱਲ ਆ ਜਾ, ਕਿੱਥੇ ਆ? ਸਲੇਮ ਸ਼ਾਹ ਪਿੰਡ ਤੋਂ ਆਇਆ ਵੀਰ। ਇਧਰਲੇ ਪਾਸੇ ਜੱਫਾ ਜਿਹੜਾ ਲੱਗ ਗਿਆ, ਨੰਬਰ ਜਿਹੜਾ ਇਸ ਵੇਲੇ ਕਹਿੰਦੇ ਜਾਫੀ ਦੇ ਹਿੱਸੇ ਦੇ ਵਿੱਚ ਆ ਗਿਆ ਹੈ। ਮਾਲਵੇ ਦੀ ਟੀਮ ਮਾਲਵਾ ਮੋਗਾ ਤੇ ਮੁਕਾਬਲਾ ਮੇਰੇ ਵੀਰੋ ਖੇਡਿਆ ਜਾ ਰਿਹਾ ਫਰੰਦੀਪੁਰ ਮਾਝੇ ਦੇ ਨਾਲ। ਟੌਪ ਦੀਆਂ ਟੀਮਾਂ ਭਿੜ ਰਹੀਆਂ ਖੇਡ ਮੈਦਾਨ ਦੇ ਅੰਦਰ। ਅਗਲੀ ਰੇਡ ਪਾਉਣ ਦੇ ਲਈ ਮੁੰਡਾ ਵਧਿਆ ਹੋਇਆ ਹੈ। ਕਰਤਾ ਕਹਿਰ ਚੋਬਰਾ ਨੇ, ਜੋ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ, ਸਿੱਧੀ ਧੂਹ ਕਾਲਜੇ ਪਾਉਂਦੀ, ਸਿੱਧੀ ਧੂਹ ਕਾਲਜੇ ਪਾਉਂਦੀ। ਲੈ ਵੀ ਸੁਭਾਸ਼ ਨੌਜਵਾਨਾਂ ਕਹਿੰਦੇ ਮੋਗੇ ਵਾਲੇ ਡਾਕਟਰ ਮਹਾ ਸਿੰਘ ਨੂੰ। ਮੁੰਡਾ ਭੱਜ ਗਿਆ, ਮੁੰਡਾ ਭੱਜ ਗਿਆ। ਨੰਬਰ ਧਾਵੀ ਦੇ ਹਿੱਸੇ ਆ ਗਿਆ ਹੈ। ਫਰੰਦੀਪੁਰੀਆ ਗੋਪੀ Kabaddi ਦਾ ਵੱਡਾ ਮੱਲ ਤੇ ਮੱਲ ਦੀ ਟੀਮ ਅੱਗੇ ਚੱਲ ਰਹੀ ਹੈ। ਲੈ ਵੀ ਮੰਗਲਾ, ਮੈਨੂੰ ਲੱਗਦਾ ਵੀ ਫਰਕ।
ਲਾਸਟ Kabaddi ਮੈਨੂੰ।
ਲੈ ਵੀ ਹਰਜੀਤ ਸ਼ਾਂਤਾ ਮੋਠਾਂ ਵਾਲੀ ਤੇ ਗੋਪੀ ਫਰੰਦੀਪੁਰ ਦਾ ਵਿਸ਼ੇਸ਼ ਸਨਮਾਨ ਸਾਡੀ ਟੂਰਨਾਮੈਂਟ ਕਮੇਟੀ, ਮੇਲਾ ਕਮੇਟੀ ਤੇ ਸਾਡੇ ਸਮੁੱਚੀ ਗ੍ਰਾਮ ਪੰਚਾਇਤ ਪਿੰਡ ਬਾਜੇਕੇ ਦੇ ਵੱਲੋਂ ਹੋਵੇਗਾ। ਮੈਚ ਸਮਾਪਤ। ਦਰਸ਼ਕ ਵੀਰੋ, ਅੱਜ ਦਾ ਮੇਲਾ ਜੇਤੂ ਰਹੀ ਟੀਮ ਫਰੰਦੀਪੁਰ ਮਾਝਾ, ਗੋਪੀ ਦੀ ਟੀਮ ਜਿੱਤ ਗਈ ਹੈ। ਫਸਟ ਮੇਰੇ ਮਿੱਤਰੋ ਤੇ ਸੈਕੰਡ ਹਰਬੰਸ ਲਾਲ ਦੀ ਜਿਹੜੀ ਟੀਮ ਮਾਲਵਾ ਮੋਗਾ ਹੈ। ਮੁਬਾਰਕਾਂ ਨੇ ਅੱਜ ਦੇ ਮੇਲੇ ਦੀਆਂ ਸਾਡੇ ਹਰਬੰਸ ਲਾਲ ਸੇਠ ਜੀ ਔਰ ਸਾਡੇ ਸਰਪੰਚ ਬਿੰਦਰ ਭੱਟੀ ਜੀ।